ਵਧਾਈਆਂ ਭੂਆ ਤੈਨੂੰ ਵਧਾਈਆਂ ਨੀ, ਵਧਾਈਆਂ ਭੂਆ ਤੈਨੂੰ ਵਧਾਈਆਂ ਨੀ। ਲੈ ਵੀ ਸਾਡੀ ਭੂਆ ਨੂੰ ਵਧਾਈਆਂ ਦੇ।
ਸਾਡੀ ਭੂਆ ਦੇ ਪੋਤੇ ਦਾ ਵਿਆਹ ਕੈਨੇਡਾ ਤੋਂ ਆਇਆ।
ਹੋਰ ਗਾ ਦੋ, ਹੋਰ ਦੇ ਦੋ ਕੁਛ। ਹੋਰ ਕਹਿ ਦੋ, ਸੁਣਾ ਦੋ ਕੁਛ।
ਤੇਰਾ ਮੇਰਾ ਇੱਕ ਮਨ ਭੂਆ ਦੀ ਲੋਕਾਂ ਵਾਲੇ ਨੀ, ਦੋ ਕੰਡਾ ਤਣ ਕੇ ਤੋਲ ਲੈ, ਕੋਈ ਰੱਤੀ ਫਰਕ ਨਾ ਨੀ ਭੂਆ ਲਾਡਲੀਏ ਹੋ।
ਮੈਂ ਵਿਆਹ ਕੀਤਾ।
ਸ਼ਗਨ ਤਾਂ ਕਰਨੇ ਨੇ,
ਕਿਸੇ ਨੇ ਕਿਸੇ ਨੀ ਗਾਏ।
ਪਹਿਲਾਂ ਗੀਤ ਗਾ ਗਾ ਕੇ ਸ਼ਗਨ।
ਹੋਰ।
ਉਹਦਾ ਨਾਮ ਕੀ ਹੈ? ਗੁਰਜੀਤ ਉਹਦਾ ਨਾਮ ਜਸਵਿੰਦਰ।
ਜਸਵਿੰਦਰ ਰਾਣਾ ਲੱਡੂ ਬੇੜੇ ਹਾਜ਼ਰ ਕਰ, ਤੇਰੇ ਆਈਆਂ ਨੀ। ਜਸਵਿੰਦਰ ਲੱਡੂ ਬੇੜੇ ਹਾਜ਼ਰ ਕਰ ਨੀ, ਸਾਨੂੰ ਮੰਜਾ ਪੀੜਾ ਹਾਜ਼ਰ ਕਰ ਨੀ, ਸਾਨੂੰ ਮੰਜਾ ਪੀੜਾ ਹਾਜ਼ਰ ਕਰ। ਲਾਈਆਂ ਨੀ, ਨੀ ਬਾਬੋ ਰਾਣੀਏ, ਅਸੀਂ ਆਈਆਂ ਨਾ ਗਲ ਨਾਲ ਲਾਈਆਂ ਨੀ, ਨੀ ਬਾਬੋ ਰਾਣੀਏ।
ਇੰਜ ਜਾ ਦੋ ਹੋਰ।
ਨੀ ਬਾਬੋ ਰਾਣੀਏ, ਸਾਨੂੰ ਆਈਆਂ ਨੂੰ ਲੇਪ ਲਾਈਆਂ ਨੀ, ਨੀ ਬਾਬੋ ਰਾਣੀਏ। ਕਿੱਧਰ ਗਈ ਭਾਬੀ? ਹੈਗੀ ਕਿੱਥੇ ਹੈ ਵਿਚਾਰੀ? ਕੰਮ ਚ ਉਲਝੀ। ਰਾਣੀਏ ਨੀ, ਸਾਡੀ ਮੰਨ ਲੈ ਵਧਾਈ ਬੇਬੇ ਰਾਣੀਏ ਨੀ, ਸਾਡੀ ਮੰਨ ਲੈ ਵਧਾਈ।
ਭੂਆ ਦਾਣਾ ਪਾਣੀ ਹਾਜ਼ਰ ਕਰ, ਤੇਰੇ ਆਈਆਂ ਨੀ। ਭੂਆ ਦਾਣਾ ਪਾਣੀ ਹਾਜ਼ਰ ਕਰ।
ਭੂਆ ਤਾਂ ਨਾਲੇ ਲੱਗ ਗਈ।
ਜਲੇਬੀ ਹਾਜ਼ਰ ਕਰ, ਅਸੀਂ ਨਹੀਂ ਖਾਣੀ ਜਮਾਰ। ਦੁੱਧ ਜਲੇਬੀ ਹਾਜ਼ਰ ਕਰ।
ਵਾਹ ਬਈ ਵਾਹ, ਬਹੁਤ ਸੋਹਣੇ ਗੀਤ। ਲੈ ਵੀ ਭੂਆ ਜੀ ਨੇ ਗਾਤਾ ਹੁਣ, ਬਹੁਤ ਸੋਹਣਾ। ਆਉਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਪਾਈਏ ਨੀ, ਪੁੱਛਦੇ ਦਿਉਰ ਖੜੇ, ਤੇਰਾ ਕੀ ਦੁੱਖ ਦਾ ਭਰਜਾਈਏ ਨੀ, ਪੁੱਛਦੇ ਦਿਉਰ ਖੜੇ।
ਕਹਾਂ ਕਿੱਥੇ ਜਾ ਰਹੀ ਹੋ ਭੂਆ ਤਾਂ ਮੇਰੀ?
ਕੁੜੀਏ ਭਰ ਲਿਆ ਟੋਕਰਾ ਨੜਿਆਂ ਦਾ, ਕਿੱਥੇ ਲਾਹੇਂਗੀ, ਕਿੱਥੇ ਲਾਹੇਂਗੀ ਨੀ ਇਹ ਪਿੰਡ ਛੜਿਆਂ ਦਾ, ਕਿੱਥੇ ਲਾਹੇਂਗੀ? ਆਉਂਦੀ ਕੁੜੀਏ ਭਰ ਲਿਆ ਟੋਕਰਾ ਸੁੱਖ ਦਾ ਨੀ, ਨੂੰ ਕਰ ਲੈ, ਇਹਨੂੰ ਕਰ ਲੈ ਛੜੇ ਦੀ ਮੁੱਛ ਦਾ ਨੀ, ਨੂੰ ਕਰ ਲੈ। ਅਸੀਂ ਤੇਰੇ ਆਈਆਂ ਨੀ ਭੈਣੇ, ਮੰਜਾ ਪੀੜਾ ਹਾਜ਼ਰ ਕਰਨੀ। ਅਸੀਂ ਤੇਰੇ ਆਈਆਂ ਨੀ ਭੈਣੇ, ਮੰਜਾ ਪੀੜਾ ਹਾਜ਼ਰ ਕਰ, ਮੰਜਾ ਪੀੜਾ ਹਾਜ਼ਰ ਕਰ। ਅਸੀਂ ਤੇਰੇ ਆਈਆਂ ਨੀ ਭੈਣੇ, ਮੰਜਾ ਪੀੜਾ ਹਾਜ਼ਰ ਕਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਲੈ ਲੈ, ਮੇਰੀ ਰਾਣੀ ਨਾ ਬਣਾਈ ਛੇਤੀ। ਲੈ ਮੇਰੀ ਟੌਰ ਦੇਖ ਲਓ ਪਹਿਲਾਂ।
ਲੈ ਲੈ, ਮੈਂ ਰਾਣੀ ਨੂੰ ਫੜਾਉਂਗੀ, ਸਿੱਧਾ ਰੱਖੀ ਆ।
ਚੱਲ ਕੋਈ ਨਾ, ਬਚ ਗਿਆ, ਬਚ ਗਿਆ, ਬਚ ਗਿਆ। ਲੈ ਬਣਾ ਲੈ ਭੈਣੇ ਤੇਰੀ ਪੱਤਲ। ਜਾਓ ਜੀ।
ਲਓ ਜੀ, ਅਸੀਂ ਕੁੜੀ ਵਾਸਤੇ ਲੈ ਕੇ ਆਏ ਜੀ ਪੱਤਲ। ਇਹ ਸਾਡੇ ਗੁਆਂਢੀਆਂ ਦੀ ਕੁੜੀ ਹੈ ਜੀ, ਇੱਥੇ ਵਿਆਹੀ ਹੋਈ ਹੈ ਤੇ ਇੱਥੇ ਸਾਡੇ ਭੂਆ ਜੀ ਦੇ ਪੋਤਰੇ ਦਾ ਵਿਆਹ ਸੀ, ਅਸੀਂ ਵਿਆਹ ਤੇ ਆਏ ਹੋਏ ਹਾਂ ਸਾਰੀਆਂ ਭੈਣਾਂ।
ਫਿਰ ਅਸੀਂ ਪੱਤਲ ਦੇਣ ਆਏ ਆ, ਰੀਤੀ ਰਿਵਾਜ ਬੰਦ ਨਹੀਂ ਹੋਣਾ ਚਾਹੀਦਾ, ਹੋਣਾ ਨਹੀਂ ਚਾਹੀਦਾ।
ਅਸੀਂ ਇਹਨਾਂ ਦੇ ਘਰ ਇਹ ਰਿਵਾਜ ਬੰਦ ਨਹੀਂ ਹੋਣਾ ਚਾਹੀਦਾ, ਪੱਤਲ ਵਾਲਾ ਰਿਵਾਜ ਇਦਾਂ ਹੀ ਹੋਣਾ ਚਾਹੀਦਾ।
ਸਾਰੇ ਠੀਕ ਠਾਕ, ਤੁਸੀਂ ਸੁਣਾਓ? ਵਧੀਆ ਜੀ। ਬੱਚੇ ਕਿਵੇਂ ਨੇ? ਠੀਕ ਠਾਕ? ਬੱਚੇ ਕਿਉਂ ਛੱਡੇ ਗਏ ਹੋਏ ਨੇ? ਆਇਆ ਬੀਬੀ।
ਆ ਲੈ ਦੇਖੋ ਜੀ, ਇਹਨਾਂ ਦੇ ਚੁੱਲ੍ਹੇ ਹਾਰੇ ਸਾਰਾ ਕੁਝ ਦੇਖੋ।
ਤੋਂ ਆਏ ਨੇ।
ਸਾਡੀ ਭੈਣ ਨੇ ਸਬਜ਼ੀ ਰੱਖੀ ਹੋਈ ਹੈ, ਸਬਜ਼ੀ ਰੱਖੀ ਹੋਈ ਹੈ ਚੁੱਲ੍ਹੇ ਦੇ ਵਿੱਚ।
ਲਓ ਜੀ, ਸਾਡੀ ਭੈਣ ਦੇਖ ਲਓ, ਚੁੱਲ੍ਹੇ ਤੇ ਰੋਟੀ ਪਾਣੀ ਬਣਾ ਲੈਂਦੀ ਹੈ, ਸਾਰਾ ਕਰਦੀ ਹੈ ਇਹ।
ਵਾਹ, ਸੋਹਣਾ ਲੱਗ ਰਿਹਾ। ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਨਾ।
ਹਾਂ, ਚੁੱਲ੍ਹੇ ਤੇ ਨਾ।
ਹਾਂ, ਆਹ ਦੇਖੋ ਬਾਹਰੇ ਨਾ ਸ਼ਿੰਕ ਸ਼ੁੰਕ ਸਾਰਾ ਕੁਝ ਬਣਿਆ ਹੋਇਆ ਨਾ, ਕਿੰਨਾ ਵਧੀਆ ਲੱਗ ਰਿਹਾ।
ਹਾਂ, ਇਹ ਬਾਹਰ ਬਾਹਰਲੀ ਰਸੋਈ ਹੈ।
ਬਹੁਤ ਵਧੀਆ, ਬਹੁਤ ਵਧੀਆ ਘਰ ਹੈ।
ਸੱਚੀ।
ਨਾਨਕੀਆਂ ਆਈਆਂ ਨੇ, ਆਉਣ ਨਹੀਂ ਦੇਣਾ ਬਾਹਰ ਗਿੱਧੇ ਦੇ ਵਿੱਚ।
ਹੋਰ ਉੱਥੇ ਗਾਵਾਂਗੇ ਗੀਤ।
ਗਿੱਧੇ ਦੇ ਵਿੱਚ ਆਉਣ ਨਹੀਂ ਦੇਣਾ
ਉੱਥੇ ਨਾਨਕੀਆਂ ਨਾਲ ਲਾਵਾਂਗੇ ਜੁੱਧ।
ਨਾਨਕਿਆਂ ਨੂੰ ਦੁੱਧ ਲਾਣਾ ਹੈ।
ਨਾਨਕੀਆਂ।
ਅੱਜ ਨਾਨਕੇ ਨੂੰ
ਪਹਿਲੀ ਕਦਮ ਕਢਾਈਏ, ਇੱਥੇ ਕੌਣ ਦੇਖਦਾ ਇੱਥੇ ਕਢਾ।
ਨਾਨਕੇ ਨੂੰ ਆ ਲਓ ਜੀ, ਕਹਿੰਦੇ ਨਾਨਕਿਆਂ ਨਾਲ ਅੱਜ ਕਹਿੰਦੇ ਸਾਡਾ ਮੁਕਾਬਲਾ ਹੈ, ਕਹਿੰਦੇ ਨਾਨਕੇ ਨੂੰ ਹਰਾਉਣਾ ਹੈ, ਕਹਿੰਦੇ ਅੱਜ ਕਹਿੰਦੇ ਉੱਥੇ ਗੀਤ ਗਾਣੇ ਨੇ। ਕਹਿੰਦੇ ਹੁਣ ਸਾ- ਅਸੀਂ ਗਲੀ ਵਿੱਚ ਦੀ ਗੀਤ ਗਾਣੇ ਆਏ ਆ ਤੇ ਸਾਨੂੰ ਸਾਨੂੰ ਇਹ ਕਹਿੰਦੇ ਵੀ ਜਿਹਨਾਂ ਦੇ ਘਰ ਅਸੀਂ ਆਏ ਆ ਪੱਤਲ ਲੈ ਕੇ, ਕਹਿੰਦੇ ਤੁਸੀਂ ਗੀਤ ਗਾਓ, ਤੇ ਇਹ ਕਹਿੰਦੇ ਵੀ ਗੀਤ ਨਹੀਂ ਗਾਣੇ ਕਿ ਸਾਡਾ ਦਮ ਨਿਕਲ ਜੂਗਾ।
ਪਹਿਲੀ ਆਵਾਜ਼ ਵਿੱਚ।
ਹੁਣ ਉੱਥੇ ਜਾ ਕੇ ਇਹਨਾਂ ਦਾ ਮੁਕਾਬਲਾ ਹੋਊਗਾ ਜੀ, ਦੇਖਿਓ ਤੁਸੀਂ ਨਾਨਕਾ ਦਾਦਕਾ ਮੁਕਾਬਲਾ। ਉੱਥੇ ਜਾਉਂਗੇ ਫਿਰ ਹੁਣ।
ਉੱਥੇ ਜਾਵਾਂਗੇ, ਉੱਥੇ ਕੱਢਾਂਗੇ ਰੜਕ ਗੀਤ ਗਾਉਣ ਦੀ ਤੇ ਗਿੱਧਾ ਪਾਉਣ ਦੀ। ਬੋਲ ਬਿਠਾ ਕੇ ਜਾਵਾਂਗੇ, ਜਿੰਨਾ ਖਾਵਾਂਗੇ ਉਹਨਾਂ ਹੱਕ ਦੇ ਕੇ ਜਾਵਾਂਗੇ, ਐਵੇਂ ਨਹੀਂ ਲੱਡੂ ਖਾਂਦੇ ਸੀ।
ਤੇਰਾ ਕੀ ਖਿਆਲ ਹੈ?
ਵੈਸੇ ਨਾਨਕੇ ਨੂੰ ਹਰਿਆਣਾ ਹੈਗਾ।
ਲੈ ਵੀ ਹੁਣ ਨਾਨਕਿਆਂ ਨੂੰ ਹਰਾਉਣਗੇ ਇਹ। ਆ ਲਓ ਜੀ, ਅਸੀਂ ਆਏ ਆ ਇਹਨਾਂ ਦੇ ਘਰ ਗੁਆਂਢੀਆਂ ਦੇ।
ਹਲੇ ਨਹੀਂ।
ਦੀ ਘੜੀ ਜੀਜਾ ਕੱਲੜਾ ਕਿਉਂ ਆਇਆ ਵੇ ਤੂੰ ਅੱਜ ਦੀ ਘੜੀ, ਨਾਲ ਭੈਣ ਨੂੰ ਲੈ ਆਇਆ ਵੇ ਤੂੰ ਅੱਜ ਦੀ ਘੜੀ, ਨਾਲ ਭੈਣ ਨੂੰ ਲੈ ਆਉਂਦਾ ਵੇ ਤੂੰ ਅੱਜ ਦੀ ਘੜੀ।